2025 ਆ ਜਿਹੜਾ ਪੰਜਾਬ ਦੇ ਲਈ ਕੋਈ ਬਹੁਤਾ ਵਧੀਆ ਨਹੀਂ ਸਾਲ ਰਿਹਾ। ਬਰਸਾਤਾਂ ਬਹੁਤ ਜ਼ਿਆਦਾ ਹੋ ਗਈਆਂ, ਜਿੱਥੇ ਪੰਜਾਬ ਦਾ ਨੁਕਸਾਨ ਹੋਇਆ, ਉੱਥੇ ਸਾਡੇ ਪਿੰਡ ਲੋਹਟ ਬੱਦੀ ਇੱਕ ਪਰਿਵਾਰ ਆ, ਲੋੜਵੰਦ ਪਰਿਵਾਰ, ਜਿਨ੍ਹਾਂ ਦਾ ਕਰਤਾ ਧਰਤਾ ਜਿਹੜਾ ਕਮਾਈ ਦਾ ਸਾਧਨ ਸੀ ਬਜ਼ੁਰਗ ਜੋਗਿੰਦਰ ਸਿੰਘ ਮਿਸਤਰੀ। ਕਈ ਸਾਲ ਪਹਿਲਾਂ ਉਹਨਾਂ ਦੀ ਦਿਮਾਗੀ ਪਰੇਸ਼ਾਨੀ ਦੇ ਨਾਲ ਜਿਹੜੀ ਇੱਕ ਮੌਤ ਹੋ ਗਈ। ਕਾਫੀ ਸਮਾਂ ਉਹ ਬਿਮਾਰੀ ਨਾਲ ਜੂਝਦੇ ਰਹੇ। ਜਿੰਨਾ ਟਾਈਮ ਉਹ ਘਰ ਦਾ ਸਹਾਰਾ ਰਹੇ ਤਾਂ ਘਰ ਦੇ ਹਾਲਾਤ ਸੀ ਜਿਹੜੇ ਉਹ ਬੜੇ ਸੋਹਣੇ ਰਹੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਘਰ ਦੇ ਹਾਲਾਤ ਆ ਅੱਤ ਗਰੀਬੀ ਦੇ, ਅੱਤ ਤਰਸਯੋਗ ਬਣ ਗਏ। ਸੋ ਹਾਲਾਤ ਤੁਹਾਡੇ ਸਾਹਮਣੇ ਨੇ। ਇਸ ਵਾਰ ਜਿਹੜੀਆਂ ਬਰਸਾਤਾਂ ਹੋਈਆਂ ਸੀਗੀਆਂ, ਜਿੱਥੇ ਬਹੁਤ ਵੱਡੇ ਨੁਕਸਾਨ ਹੋਏ, ਉੱਥੇ ਪਰਿਵਾਰ ਆ ਜਿਹੜਾ ਉਹ ਬੇਘਰ ਹੋ ਗਿਆ। ਪਰਿਵਾਰ ਦੇ ਘਰ ਦੀ ਛੱਤ ਆ ਜਿਹੜੀ ਉਹ ਡਿੱਗ ਪਈ ਸੀ, ਪਰ ਪਰਿਵਾਰ ਉਹਦੇ ਵਿੱਚ ਹੀ ਦਿਨ ਗੁਜ਼ਾਰੇ ਕਰ ਰਿਹਾ ਸੀਗਾ। ਸੋ ਦਿਓਲ ਪੱਤੀ ਜਿਹੜੇ ਮੁੰਡੇ ਸੀਗੇ, ਉਹਨੇ ਨੌਜਵਾਨਾਂ ਨੇ ਧਰਮਸ਼ਾਲਾ ਦਿਓਲ ਪੱਤੀ ਦੀ, ਜਿਹੜਾ ਸਜੌਲ ਪੱਤੀ ਦਾ ਦਰਵਾਜ਼ਾ, ਨਾਲ ਧਰਮਸ਼ਾਲਾ, ਜਿੱਥੇ ਕਿ ਉਹ ਜਿੰਮ ਲਾਉਂਦੇ ਸੀ, ਤੇ ਉਹਨਾਂ ਨੇ ਆਪ ਅੱਖੀਆਂ ਕਿ ਜਦੋਂ ਦੇਖੇ ਹਾਲਾਤ, ਤੇ ਦਵਿੰਦਰ ਹੋਣੀ, ਕੁਲਦੀਪ ਹੋਣੀ, ਤੇ ਇਹਨਾਂ ਨੇ ਜਦੋਂ ਦੇਖਿਆ ਤਾਂ ਇਹਨਾਂ ਨੇ ਪਰਿਵਾਰ ਦਾ ਜਿਹੜਾ ਸਮਾਨ ਆ ਇੱਕ ਹਮਦਰਦੀ ਦੇ ਤੌਰ ਤੇ ਉਸ ਜਿਹੜੀ ਧਰਮਸ਼ਾਲਾ ਦੇ ਵਿੱਚ ਰਖਾਇਆ ਹੋਇਆ। ਸੋ ਅੱਜ ਇਹ ਪਰਿਵਾਰ ਜਿਹੜਾ ਦਿਨ ਕੱਟੀਆਂ ਕਰ ਰਿਹਾ ਉਸ ਧਰਮਸ਼ਾਲਾ ਦੇ ਵਿੱਚ ਆਪਣਾ ਜਿਹੜਾ ਪੇਟੀਆਂ ਜਾਂ ਮੰਜੇ ਜਾਂ ਜਿਹੜਾ ਲੋੜ ਦਾ ਸਮਾਨ ਆ, ਜਿਹੜਾ ਘਰ ਦੇ ਹਾਲਾਤ ਨੇ ਇਸ ਟਾਈਮ ਬਹੁਤ ਜ਼ਿਆਦਾ ਤਰਸਯੋਗ ਬਣੇ ਹੋਏ ਨੇ। ਸੋ ਇਹ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ, ਇਹ ਇੱਕ ਬੇਨਤੀ ਦੇ ਰੂਪ 'ਚ ਬਣਾ ਰਹੇ ਹਾਂ ਕਿ ਆਪਾਂ ਇਹ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰਨੀ ਆ। ਆਪਾਂ ਇਹ ਘਰ ਜਿਹੜਾ ਪਰਿਵਾਰ ਦੀ ਛੱਤ ਆ ਉਹ ਆਪਾਂ ਪਾ ਕੇ ਦੇਣੀ ਆ, ਜਿਹੜੀਆਂ ਪਰਿਵਾਰ ਦੀਆਂ ਲੋੜਾਂ, ਕਿਉਂਕਿ ਪਰਿਵਾਰ ਦੇ ਵਿੱਚ ਜਿਹੜਾ ਮਾਨਸਿਕ ਰੋਗੀ ਦਾ ਸੀਗਾ ਜੋਗਿੰਦਰ ਸਿੰਘ, ਜਿਨ੍ਹਾਂ ਦਾ ਕਿ ਅਕਾਲ ਚਲਾਣਾ ਕਰ ਗਏ ਸੀ ਕਾਫੀ ਸਾਲ ਪਹਿਲਾਂ। ਹੁਣ ਉਹਨਾਂ ਜਿਹੜੀ ਪਤਨੀ ਆ, ਉਹਨਾਂ ਦੀ ਦਵਾਈ ਵੀ ਜਿਹੜੇ ਸਮਾਜ ਸੇਵੀ ਸਾਡੇ ਬਾਬਾ ਜੋਧ ਸਿੰਘ ਤੇ ਸਾਰੇ ਰਲ ਮਿਲ ਕੇ ਦਵਾਈ ਦਾ ਪ੍ਰਬੰਧ ਵੀ ਕਰ ਰਹੇ ਨੇ। ਸੋ ਇੱਕ ਪਰਿਵਾਰ ਦੀ ਲੜਕੀ ਆ, ਜਿਨ੍ਹਾਂ ਨੂੰ ਕਿ ਸਾਡੇ ਸਾਬਕਾ ਸਰਪੰਚ ਲਖਵੀਰ ਸਿੰਘ ਹੋਣਾਂ ਨੇ ਕੋਰਸ ਵੀ ਕਰਵਾਇਆ, ਜੋ ਸਮੇਂ ਦੀ ਮੰਗ ਸੀਗੀ ਕਿ ਆਪਣੇ ਪੈਰਾਂ ਤੇ ਖੜੀ ਹੋ ਜੇ, ਪਰ ਗਰੀਬੀ ਕਾਰਨ, ਚਿੰਤਾ ਦੇ ਕਾਰਨ ਉਹ ਕੁੜੀ ਆ ਜਿਹੜੀ ਉਹ ਵੀ ਮਾਨਸਿਕ ਰੋਗੀ ਹੋ ਗਈ। ਜਿੱਥੇ ਉਹਦੀ ਸਰੀਰਕ ਤੌਰ ਤੇ ਆਪਾਂ ਕਹਿ ਦਈਏ ਕਮਜ਼ੋਰੀ, ਉਹ ਕੁੜੀ ਬਹੁਤ ਕਮਜ਼ੋਰ ਆ, ਉੱਥੇ ਮਾਨਸਿਕ ਤੌਰ ਤੇ ਵੀ ਜਿਹੜੀ ਕੁੜੀ ਆ ਉਹ ਸਮੇਂ ਦੇ ਹਾਣੀ ਨਹੀਂ ਬਣ ਸਕੀ। ਅੱਤ ਗਰੀਬੀ ਦੀ ਹਾਲਤ ਦੇ ਵਿੱਚ ਉਹ ਚੁੱਪ ਰਹਿੰਦੀ ਆ। ਹਾਲਾਤ ਨੇ ਜਿਹੜੇ ਪਰਿਵਾਰ ਦੇ ਇੰਨੇ ਨਾਜ਼ੁਕ ਬਣੇ ਹੋਏ ਨੇ, ਇੰਨੇ ਗਰੀਬੀ ਵਾਲੇ ਬਣੇ ਹੋਏ ਨੇ ਕਿ ਹੰਝੂ ਵਹਿਣ ਤੱਕ ਵੀ, ਮਤਲਬ ਦੇਖਣ ਵਾਲੇ ਦੇ ਹੰਝੂ ਵਹਿ ਤੁਰਦੇ ਆ। ਸੋ ਆਪਾਂ ਪਰਿਵਾਰ ਦੀ ਮਦਦ ਕਰਨੀ ਆ, NRI ਵੀਰਾਂ ਨੂੰ ਤੇ ਕੋਈ ਸੰਸਥਾ ਇਹ ਵੀਡੀਓ ਦੇਖ ਰਹੀ ਆ, ਸੋ ਆਪਾਂ ਇਹ ਪਰਿਵਾਰ ਦੀ ਬਾਂਹ ਫੜਨੀ ਆ, ਆਪਾਂ ਛੱਤ ਪਵਾ ਕੇ ਦੇਣੀ ਆ ਪਰਿਵਾਰ ਦੀ। ਸੋ ਹਾਲਾਤ ਕੀ ਨੇ, ਕੀ ਆਪਣੀ ਮੰਗ ਆ, ਸੋ ਆਪਣੇ ਜਿਹੜੇ ਮਿੱਤਰ ਪਿਆਰੇ ਮਗਰ ਖੜੇ ਨੇ ਸਾਰੇ ਦੱਸਣਗੇ ਜੀ। ਪਹਿਲਾਂ ਲਖਵੀਰ ਸਿੰਘ ਤੁਸੀਂ ਦੱਸੋ ਜੀ, ਪਰਿਵਾਰ ਬਾਰੇ ਡਿਟੇਲਸ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਹੁਤ ਗਰੀਬ ਪਰਿਵਾਰ ਆ ਜੀ।
ਜੀ।
ਤੇ ਉਹ ਜੋਗਿੰਦਰ ਸਿੰਘ ਜੀ ਦੀ ਮੌਤ ਹੋਣ ਕਾਰਨ ਇਹਨਾਂ ਤੇ ਜ਼ਿਆਦਾ ਗਰੀਬੀ ਹੋ ਗਈ, ਕਿਉਂਕਿ ਉਹ ਕਮਾਉਣ ਵਾਲਾ ਸੀ।
ਜੀ।
ਇਹਦਾ ਜਿਹੜਾ ਬੇਟਾ ਗਾ, ਇਸ ਦੀ ਉਮਰ ਹੁਣ 30 ਕੁ ਸਾਲ ਹੈ।
ਜੀ।
ਤੇ ਇਹ ਹੁਣ ਦਿਹਾੜੀ ਤੇ ਜਿੰਨਾ ਕੁ ਕਮਾਉਂਦਾ ਗਾ, ਓਨਾ ਕੁ ਘਰੇ ਖਰਚਾ ਹੀ ਮਸਾਂ ਤੁਰਦਾ ਗਾ।
ਜੀ।
ਵੀ ਇਸ ਕਰਕੇ ਇਹਨਾਂ ਤੋਂ ਉਹ ਤੋਂ ਮਕਾਨ ਨਹੀਂ ਬਣ ਸਕਦਾ।
ਜੀ।
ਤੇ ਮਕਾਨ ਦੀ ਬਹੁਤ ਬੁਰੀ ਹਾਲਤ ਆ। ਇਸ ਲਈ ਬੇਨਤੀ ਆ ਵੀ ਸੰਸਥਾਵਾਂ ਨੂੰ ਜਾਂ ਹੋਰ ਕੋਈ NRI ਵੀਰਾਂ ਨੂੰ ਜੋ ਵੀ ਇਹਨਾਂ ਦੀ ਮਦਦ ਕਰ ਸਕਣ, ਵੀ ਇਹਨਾਂ ਦਾ ਮਕਾਨ ਬਣਾਇਆ ਜਾਵੇ।
ਜੀ।
ਤੇ ਘਰ ਦੇ ਉੱਪਰ ਵੈਸੇ ਕੰਧਾਂ ਵਧੀਆ ਨੇਗੀਆਂ, ਲੈਂਟਰ ਪੈਣ ਵਾਲਾ, ਫਰਸ਼ ਲੱਗਣ ਵਾਲੇ ਨੇ, ਪਲਾਸਟਰ ਹੋਣ ਵਾਲਾ, ਹੋਰ ਬਾਥਰੂਮ ਵਗੈਰਾ ਉਹ ਬਣਨ ਵਾਲੇ ਨੇਗੇ, ਤੇ ਵੀ ਇਹ ਬਣਾਇਆ ਜਾਵੇ ਵੀ ਬੇਨਤੀ ਹੈ। ਅਸੀਂ ਵੀ ਮਦਦ ਕਰਾਂਗੇ, ਪਿੰਡ ਵਾਲੇ ਵੀ ਜਿੰਨੀ ਵੀ ਮਦਦ ਹੋਈ ਉਹ ਕਰਾਂਗੇ ਜੀ।
ਠੀਕ ਹੈ ਜੀ। ਤੇ ਕੁਲਦੀਪ, ਇਹ ਮੰਨ ਕੇ ਜੁਲਾਈ ਦੇ ਉੱਥੇ ਬੈਠੇ ਧਰਮਸ਼ਾਲਾ 'ਚ ਨਾ ਜੀ, ਉੱਥੇ ਸਮਾਨ ਸਾਰਾ ਉੱਥੇ ਕਿਵੇਂ ਹਾਲਾਤ ਕੀ ਸੀਗੇ ਜੀ?
ਨੇ ਜੀ ਰਾਤ ਨੂੰ ਮਤਲਬ ਜਦੋਂ ਬਾਰਿਸ਼ ਬਹੁਤ ਜ਼ਿਆਦਾ ਆਈ ਆ, ਇਕਲਖਤੀ ਮਤਲਬ ਇਹਨਾਂ ਦਾ ਘਰ ਸਾਰਾ ਚੋਣ ਲੱਗ ਗਿਆ ਜੀ।
ਹਾਂਜੀ।
ਤੇ ਅਸੀਂ ਉੱਤੇ ਜਿੰਮ ਲਾ ਕੇ ਹਟੇ ਸੀਗੇ ਜੀ ਅਸੀਂ।
ਜੀ।
ਜਾਨੂੰ ਆਪਣੇ ਮਾਤਾ ਕਹਿੰਦੀ, ਗੋਪੀ ਦੀ ਮੰਮੀ ਜਾ ਕੇ ਕਹਿੰਦੀ ਵੀ ਸਾਡਾ ਸਾਰਾ ਘਰ ਢਹਿ ਗਿਆ, ਵੀ ਅਸੀਂ ਹੁਣ ਕਿੱਥੇ ਜਾਈਏ?
ਜੀ। ਠੀਕ ਹੈ ਜੀ।
ਅਸੀਂ ਫਿਰ ਸਾਰਿਆਂ ਨੇ ਰਲ ਕੇ ਜੀ ਕਿਹਾ ਵੀ ਤੁਸੀਂ ਇੱਥੇ ਹੀ ਆ ਜਾਓ। ਅਸੀਂ ਜਿੰਮ ਕਰਤੀ ਇੱਕ ਸਾਈਡ ਤੇ ਜੀ।
ਠੀਕ ਹੈ।
ਤੇ ਇਹਨਾਂ ਨੂੰ ਮਤਲਬ ਉੱਥੇ ਫਿਰ ਲੈ ਗਏ ਜੀ ਰਾਤ ਨੂੰ।
ਠੀਕ ਹੈ ਜੀ।
ਤੇ ਉਦੋਂ ਦੇ ਉੱਥੇ ਹੀ ਰਹਿੰਦੇ ਨੇ ਜੀ।
ਤੇ ਇਹਨਾਂ ਦੀ ਮੰਮੀ ਦਵਾਈ ਵੀ ਚੱਲਦੀ ਹੈ ਜੀ?
ਹਾਂਜੀ, ਦਿਮਾਗੀ ਆ ਜੀ, ਮਤਲਬ ਕੋਈ ਟੈਨਸ਼ਨ ਜਿਹੀ ਹੋਈ ਵੀ ਆ ਜੀ, ਉਹਦੇ ਕਰਕੇ ਹਿੱਲ ਜਾਂਦੀ ਹੈ।
ਠੀਕ ਹੈ ਜੀ।
ਕਈ ਵਾਰੀ ਤਾਂ ਜ਼ਿਆਦਾ ਹੋ ਜਾਂਦੇ ਆ, ਜਦੋਂ ਦਵਾਈ ਖਾਈ ਜਾਂਦੇ ਆ ਫਿਰ ਠੀਕ ਹੋ ਜਾਂਦੇ ਆ, ਨਹੀਂ ਤਾਂ ਬਿਲਕੁਲ ਰਸਤੇ 'ਚ ਕਦੇ ਕਿਤੇ ਤੁਰੇ ਫਿਰਦੇ ਆ ਸੜਕਾਂ ਤੇ, ਕਦੇ ਗੁਰਦੁਆਰੇ, ਕਦੇ ਕਿਤੇ। ਹੁਣ ਥੋੜਾ ਜਿਹਾ ਠੀਕ ਨੇਗੇ, ਹੁਣ ਜਦੋਂ ਜਿੰਨਾ ਚਿਰ ਦਵਾਈ ਕੋਈ ਦਵਾਈ ਜਾਂਦਾ, ਓਨਾ ਚਿਰ ਠੀਕ ਰਹਿੰਦੇ ਨੇ।
ਠੀਕ ਹੈ ਜੀ।
ਬਾਕੀ ਆਏਂ ਆ ਵੀਰੇ, ਪਿਛਲੇ ਦਿਨੀਂ ਇਹਨਾਂ ਦੀ ਕੁੜੀ ਦੀ ਵੀ, ਮਤਲਬ ਜਿਹੜੀ ਗੁਰਪ੍ਰੀਤ ਦੀ ਕੁੜੀ ਸੀ, ਉਹਦੀ ਵੀ ਡੈਥ ਨਮੂਨੀਆ ਨਾਲ ਹੋਈ।
ਠੀਕ ਹੈ ਜੀ।
ਉਹ ਤੋਂ ਪਹਿਲਾਂ ਇੱਕ ਮੁੰਡਾ ਸੀਗਾ, ਉਹਦੀ ਵੀ ਨਮੂਨੀਆ ਨਾਲ ਹੀ ਡੈਥ ਹੋਈ ਹੈ ਜੀ।
ਦਵਾਈ ਨਹੀਂ ਦਵਾਈ ਗਈ?
ਦਵਾਈ ਤਾਂ ਜੀ ਚਲੋ ਤੁਹਾਨੂੰ ਦੇਖ ਹੀ ਰਹੇ ਆ ਵੀਰੇ।
ਹਾਂਜੀ।
ਹਾਂ, ਬਾਕੀ ਜਿੰਨੀ ਹੈਲਪ ਹੁੰਦੀ ਸੀ ਉਹ ਕਰਦੇ ਸੀਗੇ ਜੀ। ਹੁਣ ਜਦੋਂ ਛੱਤ ਹੀ ਨਹੀਂ ਹੈਗੀ ਸਿਰ ਤੇ, ਕਿਸੇ ਪਾਸਿਓਂ ਕੋਈ ਪਰਦਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੰਡ ਕਾਰਨ ਨਮੂਨੀਆ ਨਾਲ ਹੀ ਮੁੰਡੇ ਦੀ ਡੈਥ ਹੋਈ ਹੈ ਤੇ ਨਮੂਨੀਆ ਨਾਲ ਹੀ ਕੁੜੀ ਦੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਬੇਟੀ ਵੀ ਇਹਨਾਂ ਦੀ ਵਿਆਹੁਣ ਯੋਗ ਆ ਜੀ, ਉਹ ਵੀ 24-25 ਸਾਲ ਦੀ ਉਮਰ ਹੋ ਗਈ ਆ, ਉਹ ਵੀ ਟੈਨਸ਼ਨ ਪਾਈ ਬੈਠੀ ਹੈ।
ਠੀਕ ਹੈ ਜੀ।
ਵੀ ਬੇਨਤੀ ਹੈ ਸਾਰਿਆਂ ਨੂੰ।
ਠੀਕ ਹੈ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਬਸ ਰਾਸ਼ਨ ਲਾਇਆ ਸੀ ਮੇਰਾ 4-5 ਸਾਲ ਦਾ ਇਹਨਾਂ ਦਾ ਲੋੜ ਅਨੁਸਾਰ।
ਠੀਕ ਹੈ ਜੀ।
ਹਾਂ ਵੀ ਉਹ ਵੀ ਸਾਲ ਕੁ ਤੋਂ ਇਹਨਾਂ ਨੇ ਬੰਦ ਕਰਤਾ ਸੀ, ਕਹਿੰਦੇ ਵੀ ਸਾਡਾ ਜਿਹੜਾ ਬੰਦਾ ਉਹ ਦਿਹਾੜੀ ਜਾਂਦਾ।
ਠੀਕ ਹੈ ਜੀ।
ਹਾਂਜੀ, ਮਤਲਬ ਮੈਨੂੰ ਪਤਾ ਵੀ 5 ਕੁ ਸਾਲ 6 ਸਾਲ ਦਾ ਰਾਸ਼ਨ ਲੱਗਿਆ। ਇਹਨਾਂ ਦੀ ਹਾਲਾਤ ਆ ਜਿਹੜੀ ਬਹੁਤੀ ਵਧੀਆ ਨਹੀਂ।
ਠੀਕ ਹੈ ਜੀ। ਸੋ ਜਿਹੜੇ ਹਾਲਾਤ ਨੇ, ਰਾਸ਼ਨ ਵੀ ਬਾਬਾ ਜੋਧ ਸਿੰਘ ਹੋਣੀ ਦਿੰਦੇ ਆ ਜੀ, ਮੁੰਡੇ ਰਲ ਮਿਲ ਕੇ ਜਿੰਨੇ ਵੀ ਆਂਢੀ ਗੁਆਂਢੀ ਜਿਹੜੇ ਨੇ ਉਹ ਇੱਕ ਇਨਸਾਨੀਅਤ ਤੌਰ ਤੇ ਜਿਹੜੀ ਉਹ ਪਰਿਵਾਰ ਦੀ ਮਦਦ ਜਿੰਨੀ ਹੋ ਸਕੇ ਕਰਦੇ ਆ, ਕਿਉਂਕਿ ਸਭ ਦੀਆਂ ਆਪਦੀਆਂ ਲੋੜਾਂ ਨੇ। ਸੋ ਇਹ ਜਿਹੜੀ ਲੋੜ ਹੈ ਇਸ ਵਾਰ ਵੱਡੀ ਹੋ ਗਈ, ਇਸ ਕਰਕੇ ਸਾਰੇ ਦਾਨੀ ਵੀਰਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਸਕਰੀਨ ਤੇ ਤੁਹਾਡੇ ਨੰਬਰ ਚੱਲ ਰਿਹਾ, ਕੰਟੈਕਟ ਨੰਬਰ ਤੇ ਅਕਾਊਂਟ ਨੰਬਰ, ਇਹ ਬਾਬਾ ਜੋਧ ਸਿੰਘ ਜੀ ਦਾ ਅਕਾਊਂਟ ਨੰਬਰ ਆ, ਜਿਹਦੇ ਵਿੱਚ ਤੁਸੀਂ ਮਾਇਆ ਜਿਹੜੀ ਤੁਸੀਂ ਆਪਣੀ ਤਿਲ ਫੁੱਲ ਭੇਟਾ, ਕਿਉਂਕਿ ਆਪਣੇ ਜਿਹੜੇ ਸਿੱਖੀ ਦੇ ਵਿੱਚ ਆਹ ਮਹੀਨੇ ਗਿਣੇ ਜਾਂਦੇ ਨੇ ਨਾ, ਇੱਕ ਤੌਰ ਤੇ ਆਪਾਂ ਸੋਚੀਏ ਪੋਹ ਮਾਘ ਦੇ ਵਿੱਚ ਆਪਾਂ ਦਾਨ ਕਰਨ ਨੂੰ ਅਹਿਮੀਅਤ ਦਿੰਦੇ ਆ। ਸੋ ਆਪਾਂ ਇਹ ਦਾਨ ਆ ਜਿਹੜਾ ਇਸ ਵਾਰ ਇਹ ਲੋੜਵੰਦ ਪਰਿਵਾਰ ਦੇ ਲੇਖੇ ਲਾਉਣਾ, ਚਾਹੇ 10, 20, 50, 100 ਜੋ ਵੀ ਦੇ ਸਕਦੇ ਆਪਾਂ ਪਰਿਵਾਰ ਦੀ ਮਦਦ ਕਰਨੀ ਆ। ਸੋ ਮੇਰੇ ਨਾਲ ਸਾਬਕਾ ਸਰਪੰਚ ਲਖਵੀਰ ਸਿੰਘ ਜੀ, ਚੇਅਰਮੈਨ ਕੁਲਦੀਪ ਸਿੰਘ ਜੀ, ਬਾਬਾ ਜੋਧ ਸਿੰਘ ਜੀ ਬਲਾਕ ਸੰਮਤੀ ਮੈਂਬਰ ਜਿੱਤੇ ਨੇ ਵੀਰੇ ਹੁਣੀ, ਕੁਲਦੀਪ ਹੁਣੀ, ਤੇ ਬਾਬਾ ਜੋਧ ਸਿੰਘ ਜੀ ਮੈਂਬਰ ਪੰਚਾਇਤ ਦਵਿੰਦਰ ਸਿੰਘ ਜੀ, ਜਸਕਰਨ ਸਿੰਘ ਚੌਧਰੀ, ਜਸਪਾਲ ਸਿੰਘ ਸਾਬਕਾ ਮੈਂਬਰ, ਤੇ ਜਿੰਨੇ ਵੀ ਮਿੱਤਰ ਪਿਆਰੇ ਨੇ ਸਾਰੇ ਰਲ ਮਿਲ ਕੇ ਹੰਭਲਾ ਮਾਰਨਗੇ, ਪਰ ਤੁਹਾਡੇ ਸਹਿਯੋਗ ਦੀ ਫੁੱਲ ਸਾਨੂੰ ਜ਼ਰੂਰਤ ਆ। ਸੋ ਧੰਨਵਾਦ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਪਰਿਵਾਰ ਤੱਕ ਵੀਡੀਓ ਪਹੁੰਚ ਸਕੇ ਤੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਕੇ ਆਪਾਂ ਇਹਨਾਂ ਨੂੰ ਮੁੜ ਵਸੇਬਾ ਕਰ ਸਕੀਏ। ਧੰਨਵਾਦ ਜੀ।